ਪਾਣੀ ਦੇ ਵਿੱਚ ਕੱਢ ਲੈਣਾ ਏਦਾਂ ਈ, ਏਦਾਂ ਵਿੱਚ ਡੁਬੋ ਕੇ ਏਦਾਂ ਬਸ। ਬਸ ਠੀਕ ਆ। ਚੱਲ। ਬੋਰੀ ਰੱਖ ਲਾ, ਆਪ ਸੁਣ ਬੋਲ ਕੇ ਨਾ ਕਰੀਂ, ਹਾਂ। ਚੱਲ। ਠੀਕ ਹੈ ਮਹਾਰਾਜ।
ਉਹਨੇ ਆਖਿਆ, ਬੜੀ ਉਹਦੇ ਮਗਰ ਭੀੜ। ਅਸੀਂ ਵੀ ਹੌਲੀ ਹੌਲੀ ਭੀੜ ਲੰਘਦੇ ਲੁੰਘਦੇ ਇੱਕ ਦੂਜੇ ਜਾਂਦੇ, ਉਹਨਾਂ ਨੂੰ ਜਾ ਕੇ ਮੱਥਾ ਟੇਕਿਆ ਤੁਹਾਨੂੰ। ਉਹ ਆਓ ਗੁਰੂ ਦੇ, ਉਹ ਗੁਰੂ ਦੇ ਸਿੱਖੋ। ਮੈਂ ਤੁਹਾਡੇ ਗੁਰੂ ਦਾ ਇੱਕ ਸ਼ਬਦ ਦਾ 15 ਦਿਨ ਅੰਦਰ ਸਲੈਕ ਕੀਤਾ ਤੇ ਮੇਰੇ ਮਗਰ ਤੁਹਾਨੂੰ ਹੀ ਮੇਰੇ ਵਰਗੇ ਦੇ ਮਗਰ ਫਿਰਨ ਦੀ ਲੋੜ।
ਠੀਕ ਹੈ ਜੀ।
ਤੁਹਾਡੇ ਗੁਰੂ ਦਾ।
ਹਾਂਜੀ, ਹਾਂਜੀ, ਹਾਂਜੀ।
ਮੈਂ ਇੱਕ ਸ਼ਬਦ ਦਾ ਰਟਣ ਕੀਤਾ 15 ਦਿਨ ਅੰਦਰ ਵੜ ਕੇ।
ਠੀਕ ਹੈ ਜੀ।
ਮੇਰੇ ਮਗਰ ਦੁਨੀਆ ਤੁਰੀ ਫਿਰਦੀ।
ਦੁਨੀਆ ਤੁਰੀ, ਸਹੀ ਹੈ ਜੀ।
ਠੀਕ ਬਾਤ ਮੈਂ ਵੀ ਸਿੱਖੋ, ਤੁਹਾਨੂੰ ਵੀ ਲੋੜ ਸੀ ਮੇਰੇ। ਹਾਂ। ਹਮੇਸ਼ਾ ਸ਼ਰਮਿੰਦੇ ਹੋਏ, ਕੀ ਹੋਏ?
ਸ਼ਰਮਿੰਦੇ ਹੋਏ, ਹਾਂਜੀ।
ਦੱਸ ਹੈਂ? ਚੱਲ ਲੈਣ ਦੋ ਨਾ।
ਕਰਨ ਪਰੇ ਨਾ ਕਰ, ਇੱਧਰ ਆ ਜਾ।
ਜਾਣ ਕੇ ਮੁੰਡਾ।
ਸਾਹਮਣੇ।
ਹੋ ਗਿਆ ਭਾਈ?
ਭਾਈ।
ਮਸਾਲਾ ਪਾ ਦੋ ਬਾਲਟੀ ਚ।
ਬਾਲਟਾ ਫੜੀ ਲਵ, ਬਾਲਟਾ ਬਾਹਰ ਹੀ ਸੁੱਟਣਾ ਹੈਗਾ ਇੱਥੇ। ਠੀਕ।
ਹੱਥ ਵਿੱਚ।
ਹੱਥ ਨਾ ਮਾਰ, ਨਾਲ ਦੀ ਗਰਮ ਹੋ। ਬੀਬੀ ਨੂੰ ਪਤਾ ਨਹੀਂ ਗਿਆ ਮੋੜੀ।
ਹਾਂਜੀ।
ਥੱਲੇ ਤੇ ਮੇਰੇ ਕੋਲ ਜਾਣਾ।
ਹਾਂਜੀ ਬਈ। ਕੋਈ ਨਹੀਂ, ਮੈਂ ਚਲਾ।
ਲੈ ਕੁੰਡੀ ਫੜ ਲੈ। ਕੁੰਡੀ ਫੜ ਲੈ।
ਕੁੰਡੀ ਫੜ ਲੈ।
ਲਿਆ ਫੜ।
ਕੋਈ।
ਗਰੀਬ ਨਵਾਜ ਅੰਤਰਜਾਮੀ ਗੁਰੂ ਨਾਨਕ ਦੇਵ ਮਹਾਰਾਜ। ਇੱਕ ਓੰਕਾਰ ਮਹਾਰਾਜ, ਧੰਨ ਬਾਬਾ ਕੰਨ ਸਾਹਿਬ ਵਾਲੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ। ਧੰਨ ਸ਼ਿਵ ਜੀ ਮਹਾਰਾਜ ਜੀ, ਭੋਲੇ ਨਾਥ ਭੋਲੇ ਸ਼ੰਕਰ, ਧੰਨ ਮਹਾਰਾਜ, ਧੰਨ ਬਾਬਾ ਕੰਨ ਸਾਹਿਬ ਵਾਲੇ ਗੁਰੂ ਨਾਨਕ ਦੇਵ ਮਹਾਰਾਜ, ਧੰਨ ਬਾਬਾ ਸ੍ਰੀ ਚੰਦ, ਧੰਨ ਬਾਬਾ ਲక్ష్ਮੀ ਦਾਸ, ਧੰਨ ਮਹਾਰਾਜ, ਧੰਨ ਗੁਰੂ ਨਾਨਕ, ਧੰਨ ਬਾਬਾ ਕੰਨ ਸਾਹਿਬ ਵਾਲੇ ਮਹਾਰਾਜ ਸੱਚੇ ਪਾਤਸ਼ਾਹ, ਆਪ ਦੇ ਮਹਾਰਾਜ ਜੀ ਚੋਰੀ, ਆਪ ਦਾ ਪਰਿਵਾਰ ਮਹਾਰਾਜ ਸੱਚੇ ਪਾਤਸ਼ਾਹ, ਆਪ ਦੇ ਥੱਲੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੇ ਵਰਸ਼ਾ ਬਣਾਈ, ਉੱਤੇ ਆਪਣੇ ਮਹੱਲ ਬਣਨ ਰਹਿਣ ਵਾਸਤੇ, ਰਿਹਾਇਸ਼ ਬਣਾਉਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਹੋਰ ਨੀਂਹ ਰੱਖਣ ਲੱਗੇ ਨੇ ਥੱਲੇ ਥਾਂ ਦੀ। ਮਹਾਰਾਜ ਸੱਚੇ ਪਾਤਸ਼ਾਹ ਆਪ ਬਖਸ਼ੀਸ਼ ਕਰਨੀ ਮਹਾਰਾਜ, ਜੋ ਵੀ ਕੰਮ ਇਹਨਾਂ ਦਾ ਆਪਣੇ ਆਪ ਵਿੱਚ ਹੋ ਕੇ ਕਰਾਉਣੇ ਮਹਾਰਾਜ ਸੱਚੇ ਪਾਤਸ਼ਾਹ, ਆਰੰਭ ਕਰਾਉਣੇ ਮਹਾਰਾਜ, ਮਿਸਤਰੀਆਂ ਕੋਲੋਂ ਵੀ, ਕਾਰੀਗਰਾਂ ਕੋਲੋਂ ਵੀ ਆਪ ਹੱਥ ਰੱਖ ਕੇ ਕੰਮ ਕਰਾਉਣਾ ਮਹਾਰਾਜ ਸੱਚੇ ਪਾਤਸ਼ਾਹ, ਮਿਹਰਾਂ ਕਰਨੀਆਂ ਕਿਸੇ ਦਾ ਹਰ ਪੱਖੋਂ ਅੰਗ ਸੰਗ ਹੋ ਕੇ ਰਹਿਣਾ, ਚੜ੍ਹਦੀਆਂ ਕਲਾ ਹੀ ਕਰਨਾ, ਵਧੀਆ ਮੰਦਰ ਬਣਾ ਕੇ ਦੇਣੇ ਮਹਾਰਾਜ ਸੱਚੇ ਪਾਤਸ਼ਾਹ। ਆਪ ਦੇ ਬੱਚੇ ਨੇ, ਆਪ ਦਾ ਹੀ ਥਾਂ ਹੈ, ਆਪ ਨੇ ਬੱਚਿਆਂ ਨੂੰ ਰਹਿਣ ਵਾਸਤੇ ਆਪ ਦੇ ਵਾਸਤੇ ਕੁਟੀਆ ਬਣਾ ਕੇ ਦੇਣ ਲੱਗੇ। ਮਿਹਰਾਂ ਕਰਨੀਆਂ, ਰਹਿਮਤਾਂ ਕਰਨੀਆਂ। ਇਹ ਵੇਲੇ ਮਿਸਤਰੀ ਤਿਆਰ ਨੇ, ਨੀਂਹ ਪੱਥਰ ਰੱਖਣ ਲੱਗੇ ਮਹਾਰਾਜ, ਆਪ ਸਹਾਈ ਹੋਣਾ ਮਹਾਰਾਜ। ਇੱਥੇ ਰੱਖੀ ਪੈਪਾ ਭਾਣ।
ਹਾਂਜੀ ਜੀ, ਭਾਣ ਫੜਾਂਗੇ ਇੱਥੇ।
ਕਿੰਨਾ?
ਬਈ 500 ਦਾ।
ਚਲੋ,
ਆ ਲਓ ਮਹਾਰਾਜ।
ਰੋਟੀ ਪਾਣੀ।
ਹਾਂਜੀ। ਥੋੜ੍ਹੀ ਜਿਹੀ ਸਰ।
500 ਦਾ ਸਾਰਾ?
ਹਾਂਜੀ, ਹਾਂਜੀ, 500 ਦਾ।
ਚਲੋ।
ਹਾਂਜੀ।
ਹੱਥ ਲੈ ਕੇ। ਚਲੋ, ਠੀਕ ਹੈ, ਚੋਟ।
ਤੇਲ, ਤੇਲ ਫੜੀਂ, ਤੇਲ ਫੜੀਂ। ਨਾਲੇ ਮਿੱਠਾ ਫੜ ਲੈ।
ਗਰੀਬ ਨਿਵਾਜ ਅੰਤਰਜਾਮੀ ਮਹਾਰਾਜ ਸੱਚੇ ਪਾਤਸ਼ਾਹ, ਨਾਲੇ ਇੱਟ ਰੱਖ, ਇੱਟ ਰੱਖਣ ਦੇ ਨਾਲ ਪ੍ਰਸਾਦ ਵੀ ਮਹਾਰਾਜ ਸੱਚੇ ਪਾਤਸ਼ਾਹ, ਮਠਿਆਈ ਦਾ ਹਾਜ਼ਰ ਹੈ ਮਹਾਰਾਜ ਸੱਚੇ ਪਾਤਸ਼ਾਹ, ਆਪ ਭੋਗ ਲਾਉਣੇ ਮਹਾਰਾਜ, ਆ ਮਿਹਰਾਂ ਕਰਨੀਆਂ ਬੱਚਿਆਂ ਦੇ ਮਹਾਰਾਜ ਸੱਚੇ ਪਾਤਸ਼ਾਹ, ਹਰ ਪੱਖੋਂ ਗੁਰੂ ਨਾਨਕ ਸੱਚੇ ਪਾਤਸ਼ਾਹ। ਲਓ ਵੀ, ਇਹ ਇੱਟ ਕਿੱਥੇ ਰੱਖਣੀ ਜੇ? ਉੱਥੇ ਲਾਇਓ ਨਾ।
ਬਈ ਇਹਦੇ ਆਲੇ ਦੁਆਲੇ 4 ਇੰਚ ਹੀ ਲੱਗ ਜਾਣੀ ਬਸ, ਇਹ ਸੈਂਟਰ ਦੀ ਰਹਿਣੀ।
ਚਲੋ ਵਧੀਆ ਲੱਗੀ ਜਿੱਥੇ ਲੱਗੀ।
ਠੀਕ ਹੈ।
ਹਾਂਜੀ, ਹਾਂਜੀ, ਹਾਂਜੀ। ਬਾਕੀ ਜਿੰਦਾ ਜਿੱਦਾਂ ਮਰਜ਼ੀ ਤੋਂ ਕਰਦਾ ਰਹੀਂ।
ਹਾਂ, ਕੋਈ।
ਹੱਥ ਬਾਕੀ ਥੋੜਾ ਜਿਹੜੇ ਇੱਟਾਂ ਬਾਕੀ ਉਹ ਫੜਾ ਦੇਣਾ ਚਾਰ।
ਹਾਂਜੀ।
ਉਹਦੇ ਨਾਲ ਨਾਲ ਲਾ ਦੇ।
ਆ ਲੈ, ਲੱਡੂ ਪ੍ਰਸਾਦ ਵਿੱਚ ਭੋਰ ਦੇ।
ਹਾਂ ਜੀ, ਨਾਲ ਬੰਦਾ ਜੀ।
ਭਾਈ 500।
ਆ ਹੱਥ ਕਰ ਦੇਣਾ।
ਲਾਗੇ ਬਾਬਾ ਜੀ।
500 ਰੁਪਈਆ ਮਿਸਤਰੀ।
ਹੱਥ ਲਾਗੇ ਹੋਏ ਬਾਬਾ ਜੀ, ਮਾੜਾ ਜਿਹਾ। ਹਾਂ, ਥੋੜਾ ਜਿਹਾ ਬਹਿਣਾ ਤੇ ਬਹਿਣਾ ਥੋੜਾ ਜਿਹਾ।
ਇੱਧਰ ਕੋਈ ਗੱਲ ਨਹੀਂ।
ਦੰਦਰ ਵਾਲਾ।
ਆ ਲੈ ਬਈ। ਧੰਨ ਬਾਬਾ ਧੰਨ।
ਉਹ ਤੇਲ ਵਾਲੀ ਸ਼ੀਸ਼ੀ ਨਿਕਲਦਾ।
ਘਰੇ ਜਾਣਾ।
ਲੈ ਫੜ ਲੈ, ਤੂੰ ਫੜ।
ਵਧਾਈਆਂ ਹੋਣ ਜੀ ਤੁਹਾਨੂੰ।
ਫੜ ਹੱਥ ਕਰ, ਮੈਨੂੰ ਫੜਾ।
ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ। ਵਧਾਈਆਂ ਬਾਬਾ।
ਸਤਿ ਸ਼੍ਰੀ ਅਕਾਲ ਭਾਜੀ, ਪਸੰਦ ਲਓ ਉਧਰ।
ਕੀ ਹੋਇਆ?
ਆ ਫੜਾ ਦਿੰਦਾ।
ਤੇਰੀ ਨਹੀਂ।